ਆਏ ਦਿਨ ਹੀ ਇਲੈਕਟ੍ਰੋਨਿਕ ਮੀਡੀਆ ਅਤੇ ਪ੍ਰਿੰਟ ਮੀਡੀਆ ਵਿੱਚ ਖਬਰਾਂ ਛਪਦੀਆਂ ਅਤੇ ਚੱਲਦੀਆਂ ਨੇ ਕਿ ਕਾਂਗਰਸ ਅਤੇ ਆਮ ਆਦਮੀ ਪਾਰਟੀ ਦਾ ਦੇਸ਼ ਦੇ ਵਿੱਚ ਦਿੱਲੀ, ਹਰਿਆਣਾ ਅਤੇ ਪੰਜਾਬ ਦੇ ਵਿੱਚ ਗੱਠਜੋੜ ਹੋਣ ਜਾ ਰਿਹਾ ਹੈ, ਪਰ ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਭਗਵੰਤ ਮਾਨ ਨੇ ਇਸ ਤੋਂ ਸਾਫ਼ ਇਨਕਾਰ ਕਰ ਦਿੱਤਾ ਹੈ। ਕੋਈ ਗੱਠਜੋੜ ਨਹੀਂ ਹੋਏਗਾ, ਇਹ ਕਹਿਣਾ ਹੈ ਭਗਵੰਤ ਮਾਨ ਦਾ।
ਨਹੀਂ ਨਹੀਂ, ਬਿਲਕੁਲ ਨਹੀਂ। ਮੈਂ ਮੈਂ ਬਹੁਤ ਵਾਰੀ ਪਹਿਲਾਂ ਵੀ ਇਹ ਕਲੀਅਰ ਕਰ ਚੁੱਕਿਆ ਸੀ। ਹਰ ਦੂਜੇ ਤੀਜੇ ਦਿਨ ਇੱਕ ਖਬਰ ਜੀ ਆਉਂਦੀ ਹੈ, ਉਦੋਂ ਰਾਹੁਲ ਗਾਂਧੀ ਅੱਜ ਮਿਲਣਗੇ, ਉਹ ਆਪ ਦੀ ਮੀਟਿੰਗ ਕਰਦੇ ਹੁੰਦੇ ਆ, ਉਹ 'ਚ ਸਾਡਾ ਨਾਮ ਪਤਾ ਨਹੀਂ ਕਿਵੇਂ ਪਾ ਲੈਂਦੇ। ਦਿੱਲੀ ਦੇ ਵਿੱਚ ਵੀ ਛੇ ਉਮੀਦਵਾਰ ਆਮ ਆਦਮੀ ਪਾਰਟੀ ਨੇ ਐਲਾਨ ਕਰਤੇ ਤੇ ਮੀਟਿੰਗਾਂ ਚੱਲ ਰਹੀਆਂ ਨੇ, ਰੈਲੀਆਂ ਚੱਲ ਰਹੀਆਂ ਨੇ ਤੇ ਕੋਈ ਕਾਂਗਰਸ ਨਾਲ ਅਸੀਂ ਅਲਾਇੰਸ ਨਹੀਂ ਕਰ ਰਹੇ ਔਰ ਡਟ ਕੇ ਲੜਾਂਗੇ। ਔਰ ਕਾਂਗਰਸ ਦੀਆਂ ਦੋ ਸਾਲ ਦੀਆਂ ਜਿਹੜੀਆਂ ਵਾਅਦਾ ਖਿਲਾਫੀਆਂ ਨੇ, ਉਹ ਉਹਨਾਂ ਦੇ ਵਿਰੁੱਧ ਜਿਹੜਾ ਉਹ ਲੋਕਾਂ ਨੂੰ ਲਾਮਬੰਦ ਕਰਾਂਗੇ।
ਗੱਠਜੋੜ ਤੋਂ ਇਨਕਾਰ ਕਰਕੇ ਭਗਵੰਤ ਮਾਨ ਉਸੇ ਵੇਲੇ ਹੀ ਆਪਣੀ ਗੱਲ ਤੋਂ ਫਿਰਦੇ ਵੀ ਦਿਖਾਈ ਦਿੱਤੇ। ਉਹਨਾਂ ਦਾ ਕਹਿਣਾ ਹੈ ਕਿ ਸਾਡੇ ਲਈ ਦੇਸ਼ ਪਹਿਲਾਂ ਹੈ ਅਤੇ ਪਾਰਟੀ ਬਾਅਦ ਦੇ ਵਿੱਚ, ਜੇਕਰ ਦੇਸ਼ ਹਿੱਤ ਦੇ ਵਿੱਚ ਗੱਠਜੋੜ ਕਰਨਾ ਵੀ ਪਿਆ ਤਾਂ ਗੱਠਜੋੜ ਹੋ ਵੀ ਸਕਦਾ ਹੈ।
ਸਾਡੇ ਲਈ ਦੇਸ਼ ਪਹਿਲਾਂ ਹੈ ਜੀ। ਜੇ ਦੇਸ਼ ਹੀ ਨਾ ਰਿਹਾ, ਪਾਰਟੀਆਂ ਕੀ ਕਰਾਂਗੇ? ਜੇ ਅਸੀਂ ਆਪਣੀਆਂ ਆਪ ਦੀਆਂ ਤਿਕੜਮਬਾਜ਼ੀਆਂ ਕਰਕੇ ਆਪ ਆਪਦੀਆਂ ਸੀਟਾਂ ਕਰਦੇ ਰਹੀਏ, ਉਧਰੋਂ ਮੋਦੀ ਤੇ ਅਮਿਤ ਸ਼ਾਹ ਜਿੱਤ ਜਾਣ, ਦੇਸ਼ ਦੇ ਟੁਕੜੇ ਹੋ ਜਾਣ, ਅਸੀਂ ਪਾਰਟੀ ਕੀ ਕਰਨੀ ਹੈ? ਦੇਸ਼ ਨੂੰ ਬਚਾਉਣ ਵਾਸਤੇ ਇਹ ਗੱਲ ਉਹਨਾਂ ਨੇ ਕਹੀ ਸੀਗੀ। ਪਰ ਜੇ ਕਾਂਗਰਸ ਨਾਲ ਨਹੀਂ ਹੁੰਦਾ ਸਾਡਾ, ਅਸੀਂ ਆਮ ਆਦਮੀ ਪਾਰਟੀ ਦਾ, ਤੁਸੀਂ ਇਹ ਇਹ ਦੇਖ ਲਓ ਕਿ ਦਿੱਲੀ ਦੇ ਵਿੱਚ ਉਹਨਾਂ ਦਾ ਕੋਈ ਐਮਐਲਏ ਹੈ ਨਹੀਂ ਕਾਂਗਰਸ ਦਾ, ਦਿੱਲੀ ਦੇ ਵਿੱਚ ਕੋਈ ਐਮਪੀ ਵੀ ਹੈ ਨਹੀਂ, ਦੇਸ਼ ਦੀ ਰਾਜਧਾਨੀ 'ਚ ਉਹਨਾਂ ਦਾ ਕੋਈ ਐਮਐਲਏ ਜਾਂ ਐਮਪੀ ਨਹੀਂ। ਪੰਜਾਬ ਦੇ ਵਿੱਚ ਜਾਖੜ ਸਾਹਿਬ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਦਾ ਕੋਈ ਵਜੂਦ ਨਹੀਂ, ਜਦ ਕਿ ਸਾਡੇ ਕੋਲ ਵੀਹ ਵੀਹ ਐਮਐਲਏ ਨੇ, ਅਸੀਂ ਮੁੱਖ ਵਿਰੋਧੀ ਧਿਰ। ਦਿੱਲੀ ਦੇ ਵਿੱਚ ਉਹਨਾਂ ਕੋਲ ਜ਼ੀਰੋ ਐਮਐਲਏ ਤੇ ਜ਼ੀਰੋ ਐਮਪੀ ਹੈ।
ਇਸ ਗੋਲਮੋਲ ਗੱਲ ਤੋਂ ਬਾਅਦ ਜਦੋਂ ਭਗਵੰਤ ਮਾਨ ਤੋਂ ਇਹ ਪੁੱਛਿਆ ਗਿਆ ਕਿ ਤੁਸੀਂ ਗੱਠਜੋੜ ਹੋਣ ਦੀਆਂ ਗੱਲਾਂ ਤਾਂ ਕਰਦੇ ਹੋ, ਪਰ ਜੇਕਰ ਅਰਵਿੰਦ ਕੇਜਰੀਵਾਲ ਨੇ ਪੰਜਾਬ ਦੇ ਵਿੱਚ ਵੀ ਗੱਠਜੋੜ ਕਰ ਲਿਆ ਕਾਂਗਰਸ ਪਾਰਟੀ ਦੇ ਨਾਲ, ਤਾਂ ਕੀ ਤੁਸੀਂ ਉਸ ਨੂੰ ਸਵੀਕਾਰ ਕਰੋਗੇ? ਤਾਂ ਸੁਣੋ ਕੀ ਹੈ ਭਗਵੰਤ ਮਾਨ ਦਾ ਜਵਾਬ।
ਅਸੀਂ ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਤਾਂ ਅਸੀਂ ਨਹੀਂ, ਬਸ ਪਹਿਲਾਂ ਵੀ ਮੈਂ ਬਿਆਨ ਦੇ ਚੁੱਕਿਆ ਕਿ ਆਮ ਆਦਮੀ ਪਾਰਟੀ ਆਪਣੇ ਦਮ ਤੇ ਲੜੂਗੀ ਔਰ ਜ਼ੋਰਦਾਰ ਤਰੀਕੇ ਨਾਲ ਲੜਾਂਗੇ, ਪ੍ਰਚਾਰ ਕਰਾਂਗੇ, ਲੋਕਾਂ ਕੋਲ ਜਾਵਾਂਗੇ, ਕਾਂਗਰਸ ਦੀਆਂ ਵਾਅਦਾ ਖਿਲਾਫੀਆਂ ਗਿਣਾਵਾਂਗੇ, ਮੋਦੀ ਦੀਆਂ ਵਾਅਦਾ ਖਿਲਾਫੀਆਂ ਗਿਣਾਵਾਂਗੇ, ਡਟ ਡਟ ਕੇ ਲੜਾਂਗੇ।
ਦੂਜੇ ਪਾਸੇ ਵਿਰੋਧੀ ਪਾਰਟੀਆਂ ਆਮ ਆਦਮੀ ਪਾਰਟੀ ਅਤੇ ਕਾਂਗਰਸ ਪਾਰਟੀ ਦੇ ਸੰਭਾਵੀ ਗੱਠਜੋੜ ਤੇ ਸਵਾਦ ਲੈਂਦੀਆਂ ਦਿਖਾਈ ਦੇ ਰਹੀਆਂ ਨੇ। ਪੀਡੀਏ ਦੇ ਸੰਗਰੂਰ ਤੋਂ ਉਮੀਦਵਾਰ Jassi Jasraj ਨੇ ਇਸ ਬਾਰੇ ਕੀ ਕਿਹਾ ਹੈ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
देखिए, इससे ज़्यादा मैं क्या कह सकता हूँ जी। अभी अभी आपको सबको, पूरे पंजाबियों को और पूरे देशवासियों को पता चल गया होगा कि जो पहले केजरीवाल साहब कहते थे शीला दीक्षित करप्ट है, दो महीने में जिस दिन मेरी सरकार आ जाएगी मैं उनको जेल में डालूंगा। कहाँ है शीला दीक्षित? वो आज़ाद है। उन्हीं शीला दीक्षित के पैर में, राहुल गांधी के पैर में आज केजरीवाल और उनकी जुंडली बैठी है। जब वो पंजाब के साथ और हमारे देश के साथ इतना विश्वासघात मात्र पाँच साल में, अभी उनकी सरकार को साढ़े तीन साल हुए हैं, इसमें अगर इतना बड़ा विश्वासघात कर सकते हैं तो हम नहीं, डॉक्टर गांधी, सुखपाल खैरा, सिमरजीत बैंस, जो लोग एक मुहिम के साथ एक क्रांति के लिए चले थे, सारे आहत हुए हैं। और ये पंजाब पंजाब में हम यहाँ खड़े हैं धूरी में, तो यहाँ पे भी हर किसान और हर नौजवान इस बात से आहत है और दुखी है।
ਆਮ ਆਦਮੀ ਪਾਰਟੀ ਅਤੇ ਕਾਂਗਰਸ ਦੇ ਗੱਠਜੋੜ ਦੀਆਂ ਚਰਚਾਵਾਂ ਐਵੇਂ ਨਹੀਂ ਚੱਲ ਰਹੀਆਂ। ਦਰਅਸਲ ਕਿਹਾ ਜਾ ਰਿਹਾ ਹੈ ਕਿ ਆਮ ਆਦਮੀ ਪਾਰਟੀ ਪੂਰੀ ਤਰ੍ਹਾਂ ਚਾਹਵਾਨ ਹੈ ਕਿ ਦਿੱਲੀ, ਹਰਿਆਣਾ ਅਤੇ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦੇ ਨਾਲ ਗੱਠਜੋੜ ਹੋ ਜਾਵੇ। ਦਿੱਲੀ ਦੇ ਵਿੱਚ ਚਾਰ ਅਤੇ ਤਿੰਨ ਸੀਟਾਂ ਤੇ ਗੱਠਜੋੜ ਚਾਹੁੰਦੀ ਹੈ ਆਮ ਆਦਮੀ ਪਾਰਟੀ, ਯਾਨੀ ਕਿ ਚਾਰ ਤੇ ਆਮ ਆਦਮੀ ਪਾਰਟੀ ਲੜੇਗੀ ਅਤੇ ਤਿੰਨ ਤੇ ਕਾਂਗਰਸ। ਹਰਿਆਣਾ ਦੇ ਵਿੱਚ ਇੱਕ ਜਾਂ ਦੋ ਸੀਟ ਮੰਗ ਰਹੀ ਹੈ ਅਤੇ ਪੰਜਾਬ ਦੇ ਵਿੱਚ ਦੋ ਸੀਟਾਂ ਤੇ ਆਮ ਆਦਮੀ ਪਾਰਟੀ ਖੁਸ਼ ਦਿਖਾਈ ਦੇ ਰਹੀ ਹੈ। ਫਰੀਦਕੋਟ ਅਤੇ ਸੰਗਰੂਰ ਦੀ ਸੀਟ ਸਿਰਫ ਆਮ ਆਦਮੀ ਪਾਰਟੀ ਮੰਗ ਰਹੀ ਹੈ, ਜੋ ਕਿ ਆਮ ਆਦਮੀ ਪਾਰਟੀ ਪੰਜਾਬ ਦੀ ਇਕਾਈ ਇਸ ਦੇ ਲਈ ਤਿਆਰ ਨਹੀਂ ਹੈ, ਕਿਉਂਕਿ ਭਗਵੰਤ ਮਾਨ ਦਾ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦੇ ਨਾਲ ਗੱਠਜੋੜ ਨਹੀਂ ਹੋਏਗਾ। ਪਰ ਜੇਕਰ ਅਰਵਿੰਦ ਕੇਜਰੀਵਾਲ ਉੱਪਰੋਂ ਐਲਾਨ ਕਰ ਦਿੰਦੇ ਨੇ ਕਿ ਗੱਠਜੋੜ ਹੋ ਚੁੱਕਿਆ ਹੈ ਅਤੇ ਇਸ ਗੱਠਜੋੜ ਦਾ ਹਿੱਸਾ ਪੰਜਾਬ ਵੀ ਹੈ, ਤਾਂ ਕੀ ਭਗਵੰਤ ਮਾਨ ਇਸ ਤੇ ਅਗਲੀ ਰਣਨੀਤੀ ਕੀ ਅਪਣਾਉਣਗੇ? ਕਿਉਂਕਿ ਚਰਚਾਵਾਂ ਇਹ ਵੀ ਨੇ ਕਿ ਇਸ ਵਾਰ ਭਗਵੰਤ ਮਾਨ ਕੋਈ ਸਖਤ ਸਟੈਂਡ ਵੀ ਲੈ ਸਕਦੇ ਨੇ। ਜੇਕਰ ਗੱਠਜੋੜ ਪੰਜਾਬ ਦੇ ਵਿੱਚ ਹੋਇਆ ਤਾਂ ਭਗਵੰਤ ਮਾਨ ਆਮ ਆਦਮੀ ਪਾਰਟੀ ਤੋਂ ਕਿਨਾਰਾ ਵੀ ਕਰ ਸਕਦੇ ਨੇ। ਇਹਨੂੰ ਲੈ ਕੇ ਵੀ ਚਰਚਾਵਾਂ ਸ਼ੁਰੂ ਹੋ ਚੁੱਕੀਆਂ ਨੇ, ਪਰ ਕੀ ਭਗਵੰਤ ਮਾਨ ਕੋਈ ਅਜਿਹਾ ਬੋਲਡ ਸਟੈਪ ਲੈਣਗੇ, ਇਸ ਤੇ ਸਭ ਦੀਆਂ ਨਿਗਾਹਾਂ ਬਣੀਆਂ ਰਹਿਣਗੀਆਂ। ਪਰ ਫਿਲਹਾਲ ਆਮ ਆਦਮੀ ਪਾਰਟੀ ਅਤੇ ਕਾਂਗਰਸ ਦਾ ਗੱਠਜੋੜ ਸਿਰੇ ਚੜ੍ਹਦਾ ਦਿਖਾਈ ਨਹੀਂ ਦੇ ਰਿਹਾ। ਚਰਚਾਵਾਂ ਤਾਂ ਬਹੁਤ ਦੇਰ ਦੀਆਂ ਚੱਲ ਰਹੀਆਂ ਨੇ ਅਤੇ ਆਮ ਆਦਮੀ ਪਾਰਟੀ ਵੀ ਇਸ ਨੂੰ ਲੈ ਕੇ ਕਾਫੀ ਤਤਪਰ ਹੈ। ਪਹਿਲਾਂ ਤਾਂ ਕਾਂਗਰਸ ਪਾਰਟੀ ਆਮ ਆਦਮੀ ਪਾਰਟੀ ਨੂੰ ਭਾਵ ਨਹੀਂ ਦੇ ਰਹੀ ਸੀ, ਪਰ ਹੁਣ ਕਾਂਗਰਸ ਪਾਰਟੀ ਨੇ ਵੀ ਇਸ ਤੇ ਚਰਚਾ ਕਰਨੀ ਸ਼ੁਰੂ ਕਰ ਦਿੱਤੀ ਹੈ, ਕਿਉਂਕਿ ਅੰਦਰੂਨੀ ਸਰਵਿਆਂ ਦੇ ਵਿੱਚ ਕਾਂਗਰਸ ਨੂੰ ਵੀ ਇਹ ਪਤਾ ਲੱਗ ਗਿਆ ਹੈ ਕਿ ਜੇਕਰ ਦਿੱਲੀ ਦੇ ਵਿੱਚ ਆਪ ਦੇ ਨਾਲ ਗੱਠਜੋੜ ਨਹੀਂ ਹੁੰਦਾ ਤਾਂ ਕਾਂਗਰਸ ਪਾਰਟੀ ਦੀ ਹਾਰ ਵੀ ਯਕੀਨੀ ਹੈ। ਅੰਦਰੂਨੀ ਸਰਵਿਆਂ ਦੇ ਨਾਲ ਇਹ ਕਾਂਗਰਸ ਪਾਰਟੀ ਨੂੰ ਵੀ ਪਤਾ ਲੱਗ ਚੁੱਕਿਆ ਹੈ। ਇਸ ਕਰਕੇ ਮੰਨਿਆ ਜਾ ਰਿਹਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਲਦੀ ਇਸ ਗੱਠਜੋੜ ਦਾ ਐਲਾਨ ਹੋ ਸਕਦਾ ਹੈ। ਜੇ ਨਹੀਂ ਵੀ ਹੋਣਾ ਤਾਂ ਵੀ ਇਸ ਦਾ ਐਲਾਨ ਹੋ ਸਕਦਾ ਹੈ ਕਿ ਗੱਠਜੋੜ ਹੋਏਗਾ ਜਾਂ ਨਹੀਂ ਹੋਏਗਾ, ਕਿਉਂਕਿ ਪਹਿਲੇ ਗੇੜ ਦੀਆਂ ਵੋਟਾਂ ਤਾਂ ਪੈਣੀਆਂ ਸ਼ੁਰੂ ਹੋ ਵੀ ਚੁੱਕੀਆਂ ਨੇ। ਪਰ ਇੱਥੇ ਵੱਡਾ ਸਵਾਲ, ਇੱਕ ਸਵਾਲ ਹੁਣ ਅਸੀਂ ਤੁਹਾਡੇ ਤੋਂ The Punjab TV ਦੇ ਦਰਸ਼ਕਾਂ ਤੋਂ ਪੁੱਛ ਲੈਣਾ ਚਾਹੁੰਦੇ ਹਾਂ ਕਿ ਜੇਕਰ ਕੇਜਰੀਵਾਲ ਪੰਜਾਬ ਦੇ ਵਿੱਚ ਵੀ ਕਾਂਗਰਸ ਪਾਰਟੀ ਦੇ ਨਾਲ ਗੱਠਜੋੜ ਕਰ ਲੈਂਦੇ ਨੇ ਤਾਂ ਭਗਵੰਤ ਮਾਨ ਨੂੰ ਕੀ ਕਦਮ ਚੁੱਕਣਾ ਚਾਹੀਦਾ ਹੈ? ਇਸ ਬਾਰੇ ਤੁਹਾਡੀ ਕੀ ਰਾਏ ਹੈ? ਇਸ ਵੀਡੀਓ ਤੇ, ਇਸ ਖਬਰ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਜੇਕਰ ਤੁਸੀਂ ਇਸੇ ਤਰ੍ਹਾਂ ਪੰਜਾਬ ਦੀ ਹਰ ਖਬਰ ਨੂੰ ਨਿਰਪੱਖਤਾ ਨਾਲ ਦੇਖਦੇ ਰਹਿਣਾ ਚਾਹੁੰਦੇ ਹੋ ਤਾਂ ਪਲੇ ਸਟੋਰ ਤੇ ਜਾ ਕੇ The Punjab TV ਦੇ ਐਪ ਨੂੰ ਡਾਊਨਲੋਡ ਜ਼ਰੂਰ ਕਰ ਲਓ। YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਵਾਲਾ ਬਟਨ ਜ਼ਰੂਰ ਦਬਾ ਲੈਣਾ, Facebook ਤੇ ਸਾਡਾ ਪੇਜ ਲਾਈਕ ਕਰ ਲਓ। ਮੈਂ ਜੱਜ ਸਿੰਘ ਚਾਹਲ ਅਗਲੀ ਵਾਰ ਫਿਰ ਹਾਜ਼ਰ ਹੋਵਾਂਗਾ। ਤੁਸੀਂ ਬਣੇ ਰਹੋ The Punjab TV ਦੇ ਨਾਲ।